ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਤੁਸੀਂ ਪਿੱਛੇ ਬਾਬਾ ਜੀ ਦੀ ਸੁਣੀ ਰਹੇ ਹੋ, ਗੁਰੂ ਸਾਹਿਬ ਦੀ ਬਾਣੀ ਜਿਹੜੀ ਚੱਲ ਰਹੀ ਆ, ਉੱਥੋਂ ਤੁਸੀਂ ਅੰਦਾਜ਼ਾ ਲਾ ਹੀ ਗਏ ਹੋਗੇ ਕਿ ਅੱਜ ਹੈ ਕੀ ਆ। ਹਾਂਜੀ, ਹਜੇ ਤਿਆਰੀ ਹੋਣੀ ਆ ਤੇ ਬਾਹਰ ਤਿਆਰੀ ਹੋ ਰਹੀ ਆ।
ਲਓ ਜੀ, ਤਿਆਰੀ ਸਾਰੀ ਹੋ ਗਈ ਆ, ਕੰਮ ਜੋਰਾਂ ਦੇ, ਬਸ ਪ੍ਰਾਹੁਣਿਆਂ ਨੂੰ ਉਡੀਕਣ ਡੇ ਆਪਾਂ ਹੁਣ। ਵੈਸੇ ਤੇ ਸ਼ੁਰੂ ਹੋ ਗਏ ਬਾਹਰ ਸਨੈਕਸ, ਪਰ ਮੈਂ ਹਾਂ ਵੀ ਇੱਕ ਪ੍ਰਸ਼ਾਦਾ ਛਕ ਲਈਏ, ਘੁੱਗੂ ਬਣਾ ਲਿਆ ਤੇ ਬਾਅਦ ਵਿੱਚ ਫਿਰ ਛਕਦੇ ਆ ਥੱਲੇ ਜਾ ਕੇ।
ਸਿਮਰਤ ਸੰਕਟ ਮਿਟੈ, ਦਰਸ ਤੁਹਾਰਾ ਹੋਏ। ਰਾਮ ਨਾਮ ਔਰ ਮੈਂ ਗਇਓ, ਜਾ ਕੈ ਸਮ ਨਹੀਂ ਕੋਇ। ਪਰਵਾਰ ਪਰੀਆਂ ਸ਼ਬਦ ਗਾਵਣ ਆਇਆ, ਸ਼ਬਦੋ ਤਾਂ ਗਾਵੋ ਹਰੀ ਤੇਰਾ ਮਨ ਜਨੀ ਵਸਾਇਆ। ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ, ਹਰ ਨਾਲ ਰਹੋ ਤੂੰ ਮਨ ਮੇਰੇ। ਦੁੱਖ ਸਭ ਵਿਸਾਰਣਾ, ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ
ਹੈ ਅਰਦਾਸ ਜੀਉ ਪਿੰਡ ਸਭ ਤੇਰੀ ਰਾਸ।
ਕਾਕਾ ਹਿੰਮਤ ਸਿੰਘ ਜੀ ਨੂੰ ਆਪ ਜੀ ਨੇ ਗੁਰਸਿੱਖੀ ਜੀਵਨ ਦੀ ਦਾਤ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ, ਸਤ ਬੁੱਧ ਬਖਸ਼ਿਸ਼ ਕਰਨੀ। ਸਹਿਤ ਪਰਿਵਾਰ ਵੱਲੋਂ ਸੁੰਦਰ ਰੁਮਾਲ ਸਾਹਿਬ ਭੇਟ ਕੀਤੇ ਗਏ ਹਨ, ਜੋ ਆਪ ਜੀ ਦੇ ਅੰਗਾਂ ਨਾਲ ਜ਼ਰੀਆਂ ਦਰ ਕਬੂਲ ਕਰਨੀਆਂ, ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ।
ਆਪ ਰੱਖੀ ਧਰਮ ਸਾਲ, ਤਿਸ ਵਿੱਚ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ, ਕਰਮੀ ਕਰਮੀ ਹੋਏ ਵਿਚਾਰ।
ਕੰਮ ਕੀਤਾ ਨਹੀਂ, ਕੋਲਡ ਡਰਿੰਕ ਵੇਲਾ। ਬਣ ਗਿਆ ਤੁਹਾਡਾ ਵਲੌਗ ਉਸਤਾਦ ਜੀ।
ਕੀ ਲੈਣਾ ਹੋਰ ਮੰਮੀ?
ਕੱਲੇ ਕੱਲੇ ਉਸਤਾਦ ਜੀ, ਕੱਲੇ ਕੱਲੇ।
ਮੰਮੀ ਲਈ ਆ ਇਹ ਵੀ ਪਨੀਰ ਵਾਲੇ। ਇੱਕ ਹੀ ਦੋ ਪਾ ਦਿੰਦੇ ਆ।
ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਡੋਲਨ ਤੇਰਾ ਖੋ ਪ੍ਰਭੂ।
ਓਏ ਹੋਏ ਚਾਚੂ।
ਅਕਸਰ ਪਾਠੀ ਸਿੰਘਾਂ ਦੇ ਵੇਖਦੇ ਆ, ਪਰ ਅਸਲੀ ਵਜ਼ੀਰ ਤੇ ਇਹ ਆ ਨਾ। ਇਸੇ ਕਰਕੇ ਅੱਜ ਸਨਮਾਨ ਜਿਹੜਾ ਵਾ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬਾਬਾ ਜੀ ਨਾਲ ਹੋ ਜਾਓ ਯਾਰ,
ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਹੁਣ ਕੀਰਤਨੀਏ ਸਿੰਘ ਜਿਹੜੇ ਹਰਿਮੰਦਰ ਸਾਹਿਬ ਦੇ ਹਜ਼ੂਰੀ ਰਾਗੀ ਨੇ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ।
ਬਾਬਾ ਜੀ ਇੱਧਰ ਆ ਜਾਓ।
ਇਹਨੂੰ ਆਸ਼ੀਰਵਾਦ ਹੈ ਸਾਡੇ ਜਵਾਈ ਸਾਹਿਬ ਆਏ ਘਰ ਦੇ ਕੀਰਤਨ।
ਸਤਿ ਸ਼੍ਰੀ ਅਕਾਲ। ਜਗਰਾਉਂ ਤੋਂ ਉਮੇਸ਼ ਛਾਬੜਾ ਜੀ, ਜਿਹੜੇ ਕਿ ਇੱਕ ਸੰਸਥਾ ਚਲਾਉਂਦੇ ਨੇ, ਜਿਹੜੇ ਕਿ ਸੜਕਾਂ ਦੇ ਉੱਤੇ ਲਵਾਰਸ, ਆਪ ਜੀ ਇਹਨਾਂ ਨੂੰ ਵੀਡੀਓ ਦੇ ਵਿੱਚ ਅਕਸਰ ਵੇਖਦੇ ਹੋਵੋਗੇ, ਸੜਕਾਂ ਦੇ ਉੱਤੇ ਲਵਾਰਸ ਜਿਹੜੇ ਤੁਰੇ ਫਿਰਦੇ ਨੇ ਜਾਂ ਜਿਨ੍ਹਾਂ ਨੂੰ ਕੀੜੇ ਪਏ ਨੇ, ਜਿਨ੍ਹਾਂ ਨੂੰ ਕੋਈ ਸਾਂਭਣ ਵਾਲਾ ਨਹੀਂ, ਕੋਈ ਉਹਨਾਂ ਦੀ ਦੇਖਭਾਲ ਕਰਨ ਵਾਲਾ ਨਹੀਂ, ਘਰ ਦੇ ਵਿੱਚੋਂ ਨਕਾਰੇ ਗਏ ਨੇ, ਉਹਨਾਂ ਨੂੰ ਆਪਣੇ ਹੈਲਪਿੰਗ ਹੈਂਡ ਜਗਰਾਉਂ ਦੇ ਵਿੱਚ ਸਾਂਭਦੇ ਨੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਉਹਨਾਂ ਜਿਹੜੇ ਹੋ ਜਾਂਦੇ ਨੇ, ਉਹਨਾਂ ਨੂੰ ਸਾਂਭਦੇ ਨੇ ਇੱਕ ਆਸ਼ਰਮ ਬਾਬਾ ਫਤਿਹ ਸਿੰਘ ਸੇਵਾ ਸੁਸਾਇਟੀ ਦੇ ਨਾਮ ਦੇ ਉੱਤੇ।
ਏ ਸੋ ਨਿਹਾਲ।
ਹਾਂਜੀ, ਦੇਖਿਓ ਬਾਬਾ ਜੀ ਯਾਰ।